ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda। Rajvir Jawanda ਇਸ ਟਾਈਮ ਜਿਹੜੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਦੂਸਰੇ ਪਾਸੇ Rajvir Jawanda ਨੂੰ ਲੈ ਕੇ ਵੱਡੀਆਂ ਵੱਡੀਆਂ ਖਬਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਉੱਤੇ ਵੇਖੀਆਂ ਜਾ ਰਹੀਆਂ ਨੇ। ਹਰ ਕਿਸੇ ਨੇ ਨਜ਼ਰ ਬਣਾਈ ਹੋਈ ਹੈ ਕਿ Rajvir Jawanda ਨਾਲ ਆਖਿਰਕਾਰ ਐਡਾ ਵੱਡਾ ਹਾਦਸਾ ਹੋ ਗਿਆ, ਲੇਕਿਨ Rajvir Jawanda ਨੂੰ ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ ਤਰ੍ਹਾਂ ਦਾ ਵੀ ਹੋਸ਼ ਨਹੀਂ ਆਇਆ। ਡਾਕਟਰ ਬੁਲੇਟਿਨ ਜਾਰੀ ਕਰ ਦਿੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈ ਲੋਕਾਂ ਵਿੱਚ ਜਿਹੜੀਆਂ ਨੇ ਦੁਆਵਾਂ, ਜਿਹੜੀਆਂ ਨੇ ਅਰਦਾਸਾਂ ਜਾਰੀ ਕੀਤੀਆਂ ਗਈਆਂ ਨੇ, ਲੇਕਿਨ ਉਹਨਾਂ ਅਰਦਾਸਾਂ ਦੇ ਨਾਲ ਨਾਲ ਡਾਕਟਰ ਦਾ ਵੀ ਬਹੁਤ ਵੱਡਾ ਕੰਮ ਹੁੰਦਾ ਹੈ ਕਿ ਡਾਕਟਰ ਦੂਸਰਾ ਰੱਬ ਮੰਨਦੇ ਨੇ ਲੋਕ, ਕਿਉਂਕਿ ਜਦੋਂ ਕਿਸੇ ਤਰ੍ਹਾਂ ਦਾ ਵੱਡਾ ਨੁਕਸਾਨ ਹੁੰਦਾ ਹੈ ਤਾਂ ਡਾਕਟਰਾਂ ਦੇ ਕੋਲ ਹੀ ਲੋਕ ਭੱਜਦੇ ਨੇ। ਜੇਕਰ ਗੱਲ ਕਰੀਏ ਇੱਕ ਪਾਸੇ ਅਰਦਾਸਾਂ ਦੀ, ਅਰਦਾਸਾਂ 'ਚ ਤਾਂ ਬਹੁਤ ਜ਼ਿਆਦਾ ਸ਼ਕਤੀ ਹੈ, ਲੇਕਿਨ ਜਿਹੜੇ ਡਾਕਟਰਾਂ ਦੇ ਕੋਲ ਲੈ ਕੇ Rajvir Jawanda ਨੂੰ ਗਏ ਨੇ, ਕੀ ਉਹ ਡਾਕਟਰਾਂ ਦੇ ਕੋਲ ਕੋਈ ਚੂਕ ਤਾਂ ਨਹੀਂ ਹੋ ਗਈ? ਉਹ ਡਾਕਟਰਾਂ ਦੇ ਕੋਲ ਕੋਈ ਗਲਤੀ ਤਾਂ ਨਹੀਂ ਹੋ ਗਈ ਜਿਹੜੇ Rajvir Jawanda ਦੀ ਅੱਜ ਇਹ ਹਾਲਤ ਬਣੀ ਹੋਈ ਹੈ? ਅਸੀਂ ਨਹੀਂ ਕਹਿ ਰਹੇ, ਇਹ ਵੱਖ-ਵੱਖ ਸੋਸ਼ਲ ਮੀਡੀਆ ਤੇ ਬੜੇ ਹੀ ਸੁਲਝੇ, ਬੜੇ ਹੀ ਵੱਡੇ ਜਿਹੜੇ ਨੇ, ਜਿਨ੍ਹਾਂ ਨੇ ਡਾਕਟਰੀ ਲਾਈਨ ਦੇ ਵਿੱਚ ਕੰਮ ਕੀਤਾ ਹੈ, ਜਿਹੜੇ ਕਰ ਰਹੇ ਨੇ, ਉਹਨਾਂ ਵੱਲੋਂ ਵਾਰ-ਵਾਰ ਇਹ ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਨੇ। ਤੁਹਾਨੂੰ ਉਹ ਵੀ ਸੁਣਾਵਾਂਗੇ, ਲੇਕਿਨ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ Rajvir Jawanda ਦੀ। Rajvir Jawanda ਦਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਹਸਪੀਟਲ ਲੈ ਕੇ ਗਏ, ਲੇਕਿਨ ਹਸਪੀਟਲ ਲਿਜਾਇਆ ਗਿਆ। ਜੇਕਰ Rajvir Jawanda ਦੇ ਸਹੀ ਸੀਗੇ, ਠੀਕ ਠਾਕ ਸੀਗੇ, ਤਾਂ ਹੀ ਉਹਨਾਂ ਨੂੰ ਹਸਪੀਟਲ ਤੱਕ ਜਿਹੜੀ ਹੈ ਬਿਨਾਂ ਕਿਸੇ ਆਕਸੀਜਨ ਤੋਂ ਜਾਂ ਬਿਨਾਂ ਕਿਸੇ ਮਦਦ ਤੋਂ ਜਲਦੀ ਤੋਂ ਜਲਦੀ ਜਿਹੜਾ ਹੈ ਹਸਪੀਟਲ ਪਹੁੰਚਾਇਆ ਗਿਆ, ਕਿਉਂਕਿ ਪਹਿਲਾਂ ਤਾਂ ਉਹਨਾਂ ਨੂੰ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਉਹਦੇ ਨੇੜਲੇ ਪਾਸੇ ਹੀ ਲੈ ਕੇ ਗਏ ਫੋਰਟਿਸ ਵਿੱਚ, ਤਾਂ ਉਸ ਤੋਂ ਬਾਅਦ ਆਏ। ਲੇਕਿਨ ਉਸ ਤੋਂ ਜਾਣ ਤੋਂ ਪਹਿਲਾਂ ਇੱਕ ਸਤੀਸ਼ ਐਨਜੀਓ ਨੇ ਇੱਕ ਵੱਡੀ ਗੱਲ ਲਿਆ ਕੇ ਰੱਖ ਦਿੱਤੀ ਹੈ। ਪਹਿਲਾਂ ਤੁਹਾਨੂੰ ਇਹ ਗੱਲ ਸੁਣਾਉਣੇ ਆ ਕਿ ਉਹ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਉਹਦੇ ਤੇ ਗੱਲਬਾਤ ਕਰਾਂਗੇ ਕਿ ਹਰ ਇੱਕ ਬੁੱਧੀਜੀਵ ਆਪਦੇ ਵੱਲੋਂ ਜਿਹੜੀਆਂ ਨੇ।
Rajvir Jawanda ਨੇ ਜਿਹੜੀ ਉਹਨੂੰ ਫਸਟ ਏਡ ਦਿੱਤੀ ਹੈ, ਉਹ ਫਸਟ ਏਡ ਨਹੀਂ, ਉਹ ਇੱਕ ਕੋਝਾ ਮਜ਼ਾਕ ਹੈ ਪੰਜਾਬੀਆਂ ਦੇ ਐਡੇ ਵੱਡੇ ਸਿੰਗਰ ਨਾਲ।
ਐਡਾ ਵੱਡਾ ਸਿੰਗਰ ਹੋਵੇ, ਵੱਡੀ ਬਾਈਕ ਤੇ ਐਕਸੀਡੈਂਟ ਹੋਇਆ ਹੋਵੇ, ਤੇ ਉਹਨੇ ਪੰਦਰਾਂ ਮਿੰਟਾਂ 'ਚ ਐਂਬੂਲੈਂਸ ਕਿਉਂ ਨਹੀਂ ਬੁਲਾਈ? ਆਹ ਦੇਖੋ, ਇੱਥੇ ਮਰ ਕੇ ਉਹਦੇ ਲੋਕ ਖਤਮ ਹੋ ਗਏ, C one, C two, C three। ਇਹਨੂੰ ਕੋਈ ਸਹਾਰਾ ਨਹੀਂ। ਜੇ Rajvir Jawanda ਦੇ ਕਾਲਰ ਬੋਨ ਲੱਗਿਆ ਹੁੰਦਾ ਤਾਂ Rajvir Jawanda ਅੱਜ ਬੋਲਦਾ ਹੁੰਦਾ, ਆਪਦੇ ਘਰੇ ਚਲਿਆ ਜਾਂਦਾ। ਅਰਦਾਸਾਂ ਕਰੋ ਸਾਰੇ ਪੰਜਾਬੀ, ਮੈਂ ਵੀ ਕਰਦਾ, ਪਰ ਯਾਰ ਜਿਹੜਾ ਨੁਕਸਾਨ ਹੋਇਆ ਨਾ, ਉਹ ਹੋਇਆ ਪਿੰਜੌਰ ਵਾਲੇ ਡਾਕਟਰ ਤੋਂ। ਮੈਂ ਕਹਿੰਦਾ ਜਦ ਬੰਦਾ ਦੋ ਘੰਟੇ ਉੱਥੇ ਬਿਨਾਂ ਵੈਂਟੀਲੇਟਰ ਤੋਂ ਪਹੁੰਚ ਗਿਆ, ਜੇ ਉਹ ਪੰਦਰਾਂ ਮਿੰਟ ਐਂਬੂਲੈਂਸ ਨੂੰ ਉਡੀਕ ਲੈਂਦਾ। ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਲਾਉਂਦੇ ਆ ਆਪਾਂ ਇੰਡੀਆ 'ਚ ਵੀ ਐਂਬੂਲੈਂਸ ਮੁਹੱਈਆ ਹੋਵੇ। ਮੰਨਿਆ ਵੀ ਰਿਮੋਟ ਏਰੀਆ 'ਚ ਐਂਬੂਲੈਂਸ ਨਹੀਂ, ਪਿੰਜੌਰ ਤਾਂ ਕੋਈ ਰਿਮੋਟ ਏਰੀਆ ਨਹੀਂ। ਦਸ ਚਾਲੀ ਤੇ ਬੱਤੀ ਐਕਸੀਡੈਂਟ ਹੋਇਆ, ਗਿਆਰਾਂ ਵਜੇ ਉਹ ਪਹੁੰਚਿਆ ਪਿੰਜੌਰ। ਤੁਸੀਂ ਸਾਨੂੰ ਐਮ ਆਰ I ਦਿਓ, ਅਸੀਂ ਪੰਦਰਾਂ ਮਿੰਟਾਂ 'ਚ ਚੰਡੀਗੜ੍ਹ ਪੀਜੀਆਈ ਭੇਜ ਦਾਂਗੇ ਕਿਸੇ ਨਾ ਕਿਸੇ ਨੂੰ। ਪ੍ਰਾਈਵੇਟ ਵੀ ਦੱਸ ਦੇਣਗੇ ਵੀ ਇਹਦਾ ਕਿੰਨਾ ਨੁਕਸਾਨ ਹੈ। ਨਿਊਰੋ ਸਰਜਰੀ ਕਦੇ ਚਮਤਕਾਰ ਨੂੰ ਨਹੀਂ ਮੰਨਦੀ। ਮੈਂ ਬਥੇਰੀ ਵਾਰੀ ਡਾਕਟਰਾਂ ਤੋਂ ਝਿੜਕਾਂ ਖਾਧੀਆਂ ਨੇ, ਜਦ ਇੱਕ ਪਾਸੇ ਮਰੀਜ਼ ਮਰਨ ਵਾਲਾ ਹੁੰਦਾ, ਦੂਜੇ ਪਾਸੇ ਮਰੀਜ਼ ਦੇ ਵਾਰਸ ਮੈਨੂੰ ਕਹਿੰਦੇ ਨੇ ਵੀ ਡਾਕਟਰ ਨੂੰ ਪੁੱਛ ਕੋਈ ਚਮਤਕਾਰ ਕੋਈ ਹੋਰ। ਉਹ ਹਿੰਦੀ ਚ ਕਹਿੰਦੇ ਨੇ, "ਸਤੀਸ਼, पहले कभी देखा है चमत्कार आपने? जब नीचे से कनेक्शन ही कट गया, क्या चमत्कार हो जाएगा?" ਬ੍ਰੇਨ ਡੈਡ ਵਾਲੇ ਬੰਦੇ ਦਾ ਤਾਂ ਚਮਤਕਾਰ ਹੈ ਹੀ ਨਹੀਂ। ਮੈਂ ਪਹਿਲੀਆਂ ਪਹਿਲੀਆਂ ਖਬਰਾਂ ਸੁਣੀਆਂ ਸੀ ਵੀ ਰਾਜਵੀਰ ਜਵੰਦੇ ਦਾ ਬ੍ਰੇਨ ਡੈਡ ਹੈ, ਉਦੋਂ ਮੈਂ ਆਸਟ੍ਰੇਲੀਆ ਤੋਂ ਚੱਲਿਆ ਸੀ, ਪਰ ਅੱਗੇ ਅੱਗੇ ਅਰਦਾਸਾਂ ਹੋਣ ਲੱਗੀਆਂ। ਇਸ ਤਰੀਕੇ ਦੇ ਨਾਲ ਕਾਰਪੋਰੇਟ ਦੇ ਵਿੱਚ ਇੱਕ ਆਸ ਹੋ ਜਾਂਦੀ ਹੈ ਬੰਦੇ ਨੂੰ।
ਇਹ ਇਹ ਨੇ ਸਤੀਸ਼ ਐਨਜੀਓ, ਜਿਹੜੇ ਕਹਿ ਰਹੇ ਨੇ ਕਿ ਅਸੀਂ ਇਹਦੇ ਫੀਲਡ ਵਿੱਚ ਕੰਮ ਕੀਤਾ ਹੈ, ਅਸੀਂ ਡਾਕਟਰੀ ਲਾਈਨ 'ਚ ਕੰਮ ਕੀਤਾ ਹੈ, ਲੇਕਿਨ ਜਿਹੜੇ ਡਾਕਟਰ ਨੇ ਉਹ ਲਗਾਤਾਰ ਜਿਹੜੇ ਨੇ ਲੋਕਾਂ ਨੂੰ, ਦੂਸਰੇ ਪਾਸੇ ਪਰਿਵਾਰ ਨੂੰ ਜਿਹੜਾ ਹੈ ਅੱਖਾਂ ਦੇ ਵਿੱਚ ਜਿਹੜੀਆਂ ਨੇ ਘੱਟਾ ਪਾ ਰਹੇ ਨੇ, ਉਹਨਾਂ ਦੇ ਉੱਤੇ ਜਿਹੜੀਆਂ ਨੇ ਝੂਠੀਆਂ ਦਲਾਸੇ ਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ Rajvir Jawanda ਜਦੋਂ ਦੋ ਘੰਟੇ ਚੱਲ ਕੇ ਜਿਹੜਾ ਹੈ ਪੰਜੋਰ ਤੱਕ ਪਹੁੰਚ ਸਕਦੇ ਸੀ, ਜਦੋਂ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਪੋਰਟ ਹੀ ਨਹੀਂ ਦਿੱਤੀ ਗਈ। ਹਾਲਾਂਕਿ ਡਾਕਟਰੀ ਲਾਈਨ ਬਾਰੇ ਡਾਕਟਰ ਹੀ ਜ਼ਿਆਦਾ ਜਾਣਦੇ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ Rajvir Jawanda ਨੂੰ ਲੈ ਕੇ, ਉਹ ਹਰ ਇੱਕ ਦੇ ਪੱਖ ਦੇ ਵਿੱਚ ਦੋ ਦੋ ਪੱਖ ਦੇਖੇ ਜਾ ਰਹੇ ਨੇ, ਕਿਉਂਕਿ ਲੋਕ ਕਨਫਿਊਜ਼ਨ 'ਚ ਪਏ ਹੋਏ ਨੇ ਕਿ Rajvir Jawanda ਅਸਲ ਦੇ ਵਿੱਚ ਜਿਹੜੇ ਨੇ ਇਸ ਟਾਈਮ ਉਹ ਠੀਕ ਨੇ ਜਾਂ ਫਿਰ ਡਾਕਟਰ ਹਜੇ ਵੀ ਉਹਨਾਂ ਦੇ ਪਰਿਵਾਰ ਨੂੰ, ਲੋਕਾਂ ਨੂੰ, ਉਹਨਾਂ ਦੇ ਦੋਸਤਾਂ ਨੂੰ ਝੂਠ ਬੋਲ ਰਹੇ ਨੇ, ਜਾਂ ਫਿਰ ਡਾਕਟਰਾਂ ਵੱਲੋਂ ਜਿਹੜਾ ਹੈ ਸਿਰਫ ਪੈਸਾ ਬਣਾਇਆ ਜਾ ਰਿਹਾ ਹੈ, ਕਿਉਂਕਿ Rajvir Jawanda ਚੰਗੀ ਹਸਤੀ ਨੇ, ਚੰਗੇ ਗਾਇਕ ਨੇ, ਲੇਕਿਨ ਵੱਡੇ ਸਵਾਲ ਹਰੇਕ ਕੋਈ ਖੜੇ ਕਰ ਰਿਹਾ ਹੈ ਡਾਕਟਰਾਂ ਦੇ ਉੱਤੇ। ਇਹ ਹੁਣ ਵੇਖਣਾ ਹੋਵੇਗਾ ਕਿ ਡਾਕਟਰ ਅਸਲ ਦੇ ਵਿੱਚ ਸੱਚ ਕਿਉਂ ਨਹੀਂ ਦੱਸ ਰਹੇ।